ਅੱਜ ਜਿਹੜੀਆਂ ਤਿੰਨ ਖਬਰਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਸਿਰਫ ਅਪਡੇਟ ਨਹੀਂ ਹੈ, ਇਹ ਉਹ ਤਿੰਨ ਦਰਵਾਜ਼ੇ ਹਨ ਜਿਹੜੇ ਕੈਨੇਡਾ ਨੇ ਪਹਿਲੀ ਵਾਰ ਇਕੱਠੇ ਖੋਲ੍ਹ ਦਿੱਤੇ ਹਨ। ਜਿਨ੍ਹਾਂ ਸਟੂਡੈਂਟਸ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ, ਜਿਨ੍ਹਾਂ ਦੀ ਪੀਆਰ ਰੁਕੀ ਪਈ ਹੈ, ਜਿਨ੍ਹਾਂ ਨੂੰ TR to PR ਦੀ ਉਡੀਕ ਸੀ, ਅੱਜ ਉਹਨਾਂ ਲਈ ਸਭ ਤੋਂ ਸੱਚੀ ਵੱਡੀ ਰਾਹਤ ਆਈ ਹੈ। ਵੀਡੀਓ ਪੂਰੀ ਦੇਖਿਓ, ਕਿਉਂਕਿ ਇਹ ਤਿੰਨ ਐਲਾਨ ਹਜ਼ਾਰਾਂ ਪੰਜਾਬੀਆਂ ਦਾ ਫੈਸਲਾ ਬਦਲਣ ਵਾਲੇ ਹਨ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਦੇ ਅਪਡੇਟਸ ਤੁਹਾਨੂੰ ਮੇਰੇ ਚੈਨਲ ਦੇ ਉੱਤੇ ਮਿਲਦੀਆਂ ਰਹਿਣਗੀਆਂ। ਸੋ ਗੱਲ ਕਰੀਏ ਜੀ ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਲਈ ਕੈਨੇਡਾ ਤੋਂ ਇੱਕ ਨਹੀਂ, ਪੂਰੀਆਂ ਤਿੰਨ ਤਗੜੀਆਂ ਖੁਸ਼ਖਬਰੀ ਇੱਕੋ ਵਾਰ ਨਿਕਲ ਕੇ ਆ ਰਹੀਆਂ ਹਨ। ਕੈਨੇਡਾ ਇਮੀਗ੍ਰੇਸ਼ਨ ਵੱਲੋਂ ਨਵੀਂ ਅਫੀਸ਼ੀਅਲ ਜਾਣਕਾਰੀ ਜਾਰੀ ਕੀਤੀ ਗਈ ਹੈ ਅਤੇ ਇਹ ਤਿੰਨੇ ਐਲਾਨ ਡਾਇਰੈਕਟ ਉਹਨਾਂ ਸਟੂਡੈਂਟਸ ਤੇ ਵਰਕਰਾਂ ਨੂੰ ਪ੍ਰਭਾਵਿਤ ਕਰਨ ਵਾਲੇ ਹਨ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਹਨ ਜਾਂ ਪੀਆਰ ਦੀ ਰਾਹ ਹੀ ਮੁੱਕ ਰਹੀ ਹੈ। ਸਭ ਤੋਂ ਪਹਿਲਾਂ ਵੱਡਾ ਐਲਾਨ, ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਪ੍ਰੋਗਰਾਮ, ਜਿਸ ਨੂੰ ਅਕਤੂਬਰ ਵਿੱਚ ਬੰਦ ਕਰ ਦਿੱਤਾ ਗਿਆ ਸੀ, ਉਸ ਨੂੰ ਮੁੜ ਓਪਨ ਕਰ ਦਿੱਤਾ ਗਿਆ ਹੈ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਹੁਣ ਫਿਰ ਤੋਂ ਨਵੀਆਂ ਐਪਲੀਕੇਸ਼ਨਸ ਲਈਆਂ ਜਾ ਰਹੀਆਂ ਹਨ। ਜਿਸ ਸਿਸਟਮ ਤੋਂ ਪਹਿਲਾਂ ਹਜ਼ਾਰਾਂ ਸਟੂਡੈਂਟਸ ਅਤੇ ਨੌਜਵਾਨਾਂ ਨੂੰ ਓਪਨ ਵਰਕ ਪਰਮਿਟ ਮਿਲਦਾ ਸੀ, ਉਹ ਪ੍ਰੋਗਰਾਮ ਮੁੜ ਚੱਲ ਪਿਆ ਹੈ। ਇਸ ਦੇ ਨਾਲ ਹੀ ਇਮੀਗ੍ਰੇਸ਼ਨ ਨੇ ਸਾਫ਼ ਕਹਿ ਦਿੱਤਾ ਹੈ ਕਿ ਸਟੂਡੈਂਟਸ ਜਾਂ ਟੈਂਪਰੇਰੀ ਰੈਜ਼ੀਡੈਂਟਸ ਕੈਨੇਡਾ ਦੇ ਅੰਦਰ ਹਨ ਅਤੇ ਵਰਕ ਪਰਮਿਟ ਖਤਮ ਹੋਣ ਦੇ ਕੋਲ ਹਨ, ਉਹਨਾਂ ਦੇ ਸਾਰੇ ਪਰਮਿਟਸ 31 ਦਸੰਬਰ 2026 ਤੱਕ ਐਕਸਟੈਂਡ ਕੀਤੇ ਜਾਣਗੇ। ਇਹ ਬਹੁਤ ਵੱਡਾ ਫੈਸਲਾ ਹੈ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਸਟੂਡੈਂਟਸ ਦੇ ਪਰਮਿਟ ਇੱਕੋ ਵਾਰ ਐਕਸਪਾਇਰ ਹੋ ਰਹੇ ਸਨ ਅਤੇ ਪੀਆਰ ਦੀਆਂ ਰਾਹਾਂ ਬੰਦ ਹੋ ਰਹੀਆਂ ਸਨ। ਇਹ extension direct TR to PR pathways ਨੂੰ ਖੁੱਲ੍ਹਾ ਰੱਖਣ ਲਈ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸੀਈਸੀ, ਯਾਨੀ ਕਿ ਕੈਨੇਡਾ ਐਕਸਪੀਰੀਅੰਸ ਕਲਾਸ ਲਈ TR to PR ਦੇ ਨਵੇਂ ਪਾਥਵੇਸ ਵੀ ਅਫੀਸ਼ੀਅਲੀ ਤਿਆਰ ਕੀਤੇ ਜਾ ਰਹੇ ਹਨ। ਤਹਿਤ ਸਟੂਡੈਂਟਸ ਅਤੇ ਟੈਂਪਰੇਰੀ ਵਰਕਰਸ ਨੂੰ ਵਰਕ ਪਰਮਿਟ ਦੇ ਦੇ ਕੇ ਪੀਆਰ ਤੱਕ ਦਾ ਸਾਫ਼ ਰਾਹ ਦਿੱਤਾ ਜਾਵੇਗਾ। ਇਹ ਪ੍ਰੋਗਰਾਮ ਵੀ 2026 ਦੇ ਅੰਤ ਤੱਕ ਐਕਸਟੈਂਡ ਕੀਤਾ ਗਿਆ ਹੈ, ਤਾਂ ਜੋ ਜਿਸ ਦਾ ਵੀ ਪਰਮਿਟ ਐਕਸਪਾਇਰ ਹੋ ਰਿਹਾ ਹੈ, ਸਿੱਧਾ ਬਲੈਕ ਹੋਲ ਵਿੱਚ ਨਾ ਡਿੱਗੇ, ਬਲਕਿ ਉਹ ਆਪਣੇ ਫਿਊਚਰ ਨੂੰ ਵੀ ਸਿਕਿਉਰ ਕਰ ਸਕੇ। ਹੁਣ ਆਓ ਦੂਜੀ ਵੱਡੀ ਅਪਡੇਟ ਵੱਲ। ਕੈਨੇਡਾ ਇਮੀਗ੍ਰੇਸ਼ਨ ਵੱਲੋਂ 33,000 ਸਟੂਡੈਂਟਸ ਲਈ ਇੱਕ ਨਵਾਂ ਪ੍ਰੋਗਰਾਮ 2026 ਵਿੱਚ ਓਪਨ ਕੀਤਾ ਜਾ ਰਿਹਾ ਹੈ। ਇਹ ਪ੍ਰੋਗਰਾਮ ਦੇ ਤਹਿਤ 33,000 ਤੋਂ ਵੱਧ ਲੋਕਾਂ ਨੂੰ TR to PR pathways the help ਨਾਲ ਸਿੱਧੀ ਪੀਆਰ ਦਿੱਤੀ ਜਾਵੇਗੀ। ਮਤਲਬ ਇਹ ਕੇਵਲ ਐਕਸਟੈਂਸ਼ਨ ਨਹੀਂ, ਇਹ ਇੱਕ ਡੈਡੀਕੇਟਿਡ ਪੀਆਰ ਇਨਟੇਕ ਹੈ, ਜਿਸ ਦਾ ਟਾਰਗੇਟ ਆਲਰੇਡੀ ਫਿਕਸ ਕਰ ਦਿੱਤਾ ਗਿਆ। ਜਿਹੜੇ ਸਟੂਡੈਂਟਸ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਹੇ ਸਨ, ਟੈਕਸ ਭਰ ਰਹੇ ਸਨ, ਕੰਟਰੀਬਿਊਸ਼ਨ ਕਰ ਰਹੇ ਹਨ, ਉਹਨਾਂ ਲਈ ਇਹ ਸਾਫ਼ ਗੱਲ ਹੈ ਕਿ ਪੀਆਰ ਦੇ ਨਵੇਂ ਦਰਵਾਜ਼ੇ ਖੁੱਲ੍ਹਣ ਜਾ ਰਹੇ ਹਨ। ਜਿਨ੍ਹਾਂ ਦੇ ਪਰਮਿਟਸ ਖਤਮ ਹੋ ਰਹੇ ਹਨ, ਉਹ 2026 ਦੀ 31 ਦਸੰਬਰ ਤੱਕ ਆਪਣਾ ਪਰਮਿਟ ਐਕਸਟੈਂਡ ਕਰਵਾ ਸਕਦੇ ਹਨ ਅਤੇ 33,000 ਵਾਲਾ ਇਨਟੇਕ ਵਿੱਚ ਉਹਨਾਂ ਦਾ ਨਾਂ ਆ ਜਾਂਦਾ ਹੈ, ਤਾਂ ਉਹਨਾਂ ਨੂੰ ਵੀ ਪੀਆਰ ਵੀ ਆਸਾਨੀ ਨਾਲ ਮਿਲ ਸਕਦੀ ਹੈ। ਇਹ ਸਾਰੀ ਪਾਲਿਸੀ ਉਹਨਾਂ ਲੋਕਾਂ ਲਈ ਹੈ ਜੋ ਕੈਨੇਡਾ ਦੇ ਅੰਦਰ ਸਨ ਕਈ ਸਾਲਾਂ ਤੋਂ, ਜਿਹੜੇ ਨੇ, ਠੀਕ ਹੈ ਜੀ, ਸੈਟਲ ਨੇ, ਕੰਮ ਕਰ ਰਹੇ ਨੇ ਤੇ ਇਮੀਗ੍ਰੇਸ਼ਨ ਸਿਸਟਮ ਦੇ ਲੂਪ ਹੋਲਸ ਕਾਰਨ ਫਸੇ ਪਏ ਨੇ। ਤੇ ਹੁਣ ਤੀਜੀ ਸਭ ਤੋਂ ਵੱਡੀ ਅਪਡੇਟ ਦੀ ਗੱਲ ਕਰੀਏ ਤਾਂ ਜੀ, ਕੈਨੇਡਾ ਇਮੀਗ੍ਰੇਸ਼ਨ ਵੱਲੋਂ ਪੀਐਨਪੀ, ਯਾਨੀ ਕਿ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਕੋਟਸ ਬੜੇ ਪੱਧਰ ਤੇ ਵਧਾ ਦਿੱਤੇ ਗਏ ਹਨ। 2025 ਵਿੱਚ ਲਗਭਗ 50 ਤੋਂ 55 ਹਜ਼ਾਰ ਲੋਕਾਂ ਨੂੰ ਹੀ ਪੀਐਨਪੀ ਰਾਹੀਂ ਪੀਆਰ ਮਿਲਦੀ ਸੀ, ਪਰ ਹੁਣ 2026 ਲਈ ਡਾਇਰੈਕਟ ਫੈਸਲਾ ਆ ਗਿਆ ਹੈ। ਇਹ ਕੋਟਾ ਵਧਾ ਕੇ ਲਗਭਗ 1 ਲੱਖ ਕਰ ਦਿੱਤਾ ਗਿਆ ਹੈ। ਇਹਦਾ ਮਤਲਬ ਇਹ ਹੈ ਕਿ ਵੱਖ-ਵੱਖ ਪ੍ਰੋਵਿੰਸਿਸ ਵਿੱਚ ਜਿੱਥੇ ਵਰਕਫੋਰਸ ਦੀ ਕਮੀ ਹੈ, ਲੇਬਰ ਸ਼ਾਰਟੇਜ ਹੈ, ਉੱਥੇ ਵੱਡੀ ਗਿਣਤੀ ਵਿੱਚ ਨੋਮੀਨੇਸ਼ਨਸ ਆਉਣਗੀਆਂ। ਸਸਕੈਚੁਅਨ, ਅਲਬਰਟਾ, ਮੈਨੀਟੋਬਾ ਤੇ ਐਟਲਾਂਟਿਕ ਪ੍ਰੋਵਿੰਸਿਸ, ਇਹਨਾਂ ਸਾਰੀਆਂ ਨੇ ਫੈਡਰਲ ਸਰਕਾਰਾਂ ਨੂੰ ਰਿਕੁਐਸਟ ਕੀਤੀ ਸੀ ਕਿ ਉਹਨਾਂ ਨੂੰ ਜ਼ਿਆਦਾ ਵਰਕਰਸ ਚਾਹੀਦੇ ਹਨ ਤੇ ਉਸ ਦਾ ਨਤੀਜਾ ਹੁਣ ਸਿੱਧਾ ਕੋਟਾ ਇਨਕਰੀਜ਼ ਦੇ ਰੂਪ ਵਿੱਚ ਆ ਗਿਆ ਹੈ। ਸਧਾਰਨ ਸ਼ਬਦਾਂ ਵਿੱਚ ਕਹੀਏ ਤਾਂ ਜੀ 2026 ਤੱਕ ਕੈਨੇਡਾ ਦੇ ਅੰਦਰ ਕਾਫੀ ਤਰ੍ਹਾਂ ਦੇ ਵਰਕ ਪਰਮਿਟਸ ਵਗੈਰਾ ਜਿਹੜੇ ਐਕਸਟੈਂਡ ਹੋਣੇ ਨੇ, ਠੀਕ ਹੈ ਜੀ, ਰਿਕੁਆਇਰਮੈਂਟਸ ਜਿਹੜੀਆਂ ਉਹ ਪੂਰੀਆਂ ਹੋ ਸਕਦੀਆਂ ਨੇ, ਠੀਕ ਹੈ। ਜਿਹਦੇ PNP ਦੇ ਰੂਲਸ ਜਿਹੜਾ ਬੰਦਾ ਫੋਲੋ ਕਰਦਾ ਹੈ ਤੇ ਹੋਰ ਜੋ ਵੀ ਰਿਕੁਆਇਰਮੈਂਟਸ ਉਹਨਾਂ ਨੂੰ ਪੂਰੀਆਂ ਕਰ ਦਿੰਦਾ ਹੈ, ਤੇ PR 2026 ਵਿੱਚ ਪਹਿਲਾਂ ਦੇ ਮੁਕਾਬਲੇ ਆਸਾਨ ਹੋ ਜਾਏਗੀ ਤੇ ਉਹਨਾਂ ਨੂੰ ਮਿਲ ਸਕਦੀ ਹੈ। ਸੋ ਅੱਜ ਦੀ ਵੀਡੀਓ 'ਚ ਬਸ ਇਹ ਤਿੰਨ ਅਪਡੇਟ ਸੀਗੀਆਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਕੁਝ ਨਵੀਆਂ ਅਪਡੇਟਸ ਦੇ ਨਾਲ।